ਹਾਂਜੀ।
ਸਾਡੇ ਨਾਲ ਪਹਿਲਾਂ ਇੱਕ ਅਮਰੀਕ ਸਿੰਘ ਬੰਟ ਤੇ ਚੋਰੀ ਹੋ ਗਈ ਅਗਨੀ ਢਾਬੇ ਕੋਲੇ। ਇੱਕ ਆਹ ਦੂਸਰੀ ਚੋਰੀ ਹੈ ਸਾਡੀ।
ਕਿੱਥੇ ਹੋਈ ਹੈ?
ਇਹ ਹੋ ਗਿਆ ਅਨਾਜ ਮੰਡੀ।
ਹਾਂਜੀ।
ਹਾਂਜੀ, ਰਾਤ ਚੋਰ ਆ ਕੇ ਵੀਡੀਓ ਰਿਕਾਰਡ ਕੈਮਰੇ ਦੇ ਵਿੱਚ ਹੈ ਤੇ ਇਹ ਗਰੀਬ ਬੰਦੇ ਆ ਜੀ, ਤਾਂ ਕਰਕੇ ਸ਼ਟਰ ਚੱਕ ਲੈਂਦੇ ਆ, ਹਵਾ ਦਾ, ਰਾਤ ਨੂੰ ਗਰਮੀ ਬਹੁਤ ਹੁੰਦੀ ਹੈ ਇਸ ਕਾਰਨ। ਤੇ ਵੀ ਪੁਲਿਸ, ਅਸੀਂ ਟੈਕਸ ਭਰਦੇ ਹਾਂ ਜੀ, ਪੁਲਿਸ ਦਾ ਮਾੜਾ ਪ੍ਰਸ਼ਾਸਨ ਨੂੰ ਬੇਨਤੀ ਹੈ ਚੋਰਾਂ ਨੂੰ ਜਲਦੀ ਤੋਂ ਜਲਦੀ ਫੜੇ ਜਾਣ ਤੇ ਗਸ਼ਤ ਵਧਾਈ ਜਾਵੇ ਜੀ।
ਵੀ ਸੁਰੱਖਿਆ ਵਧਾਈ ਜਾਵੇ।
ਹਾਂ, ਸੁਰੱਖਿਆ ਵਧਾਈ, ਇਹ ਬੇਨਤੀ ਹੈ ਪ੍ਰਸ਼ਾਸਨ ਨੂੰ ਸਾਡੀ।
ਕਿਉਂਕਿ ਜਿਹੜੇ ਹੈਗੇ ਆ, ਚੋਰਾਂ ਦੇ ਹੌਸਲੇ ਬੁਲੰਦ ਹੈ ਤੇ ਪੁਲਿਸ ਘੱਟ ਦਿਖਾਈ ਦਿੰਦੀ ਹੈ।
ਹਾਂਜੀ ਹਾਂਜੀ ਹਾਂਜੀ।
ਚੋਰ ਇੰਨੇ ਬੁਲੰਦ ਨੇ, ਚੋਰ ਅੰਦਰ ਅੰਦਰ ਵੜ ਕੇ ਚੋਰੀ ਕਰਦੇ ਨੇ। ਮੰਨ ਲਓ ਜੀ ਚੋਰ ਜਿਹੜੀ ਅੱਜ ਕੱਲ ਚੋਰੀ ਹੋਈ ਹੈ, ਮੰਨ ਲਓ 40,000 ਜਾਂ 30,000 ਰੁਪਏ ਕੱਟਿਆ, ਅੰਦਰ ਵੜ ਕੇ ਚੋਰੀ ਕਰੀ ਹੈ ਉਹਨਾਂ ਨੇ। ਮੰਨ ਲਓ ਇੰਨੇ ਹੌਸਲੇ ਬੁਲੰਦ ਨੇ ਉਹਨਾਂ ਦੇ, ਚੋਰ ਅੰਦਰ ਬੰਦਾ ਹੋਣ ਦੇ ਬਾਵਜੂਦ ਚੋਰੀ ਕਰੀ ਹੈ ਉਹਨਾਂ ਨੇ। ਮੰਨ ਲਓ ਕਿ ਅੰਦਰ ਬੰਦਰ ਵੀ ਸੀ, ਉਹਦੇ ਆਪਾਂ ਵੀਡੀਓ ਤੁਸੀਂ ਨਾਲ ਚਲਾ ਦਿਓ, ਪਤਾ ਲੱਗ ਜੂ। ਅੰਦਰ ਵੜ ਕੇ ਚੋਰੀ ਕਰੀ ਹੈ ਉਹਨਾਂ ਨੇ। ਇੰਨੇ ਹੌਸਲੇ ਬੁਲੰਦ, ਉਹਨਾਂ ਨੂੰ ਕੋਈ ਡਰ ਨਹੀਂ, ਇਹਦਾ ਕੋਈ ਡੁੱਕਰ ਨਹੀਂ। ਸਾਡੀ ਦੂਸਰੀ ਚੋਰੀ ਹੈ, ਪਹਿਲਾਂ ਅਮਰੀਕ ਰੋਡ ਤੇ ਹੋਈ ਸੀ ਤੇ ਹੁਣ ਇੱਕ ਆ ਮੰਨ ਲਓ ਦੂਸਰੇ ਚੋਰੀ ਹੋ ਗਈ, ਤੇ ਪਹਿਲਾਂ ਵਾਲਾ ਚੋਰ ਵੀ ਨਹੀਂ ਫੜਿਆ ਗਿਆ ਤੇ ਹੁਣ ਆਹ ਤਾਂ ਫੜਿਆ ਹੀ ਕੀ ਜਾਣਾ ਜੀ। ਇਹ ਅਸੀਂ ਵੀ ਪ੍ਰਸ਼ਾਸਨ ਤੋਂ ਇਹੀ ਮੰਗ ਹੈ ਵੀ ਸਾਡੇ ਜੀ ਮੰਨ ਲਓ ਵੀ ਇਹ ਜਲਦੀ ਤੋਂ ਜਲਦੀ ਇਹ ਚੋਰ ਫੜਿਆ ਜਾਵੇ, ਤਾਂ ਵੀ ਮੰਨ ਲਓ ਕਿ ਜਿਹੜਾ ਸਾਨੂੰ ਜਿਹੜੇ ਸਾਡੇ ਸੇਲਜ਼ਮੈਨ ਹੈ ਇਹ ਵੀ ਡਰੇ ਹੋਏ ਨੇ, ਜਦੋਂ ਅੰਦਰ ਬੈਠੇ ਨੇ, ਇਹਨਾਂ ਨੂੰ ਅੰਦਰ ਹੀ ਨਹੀਂ ਸੁਰੱਖਿਅਤ ਹੈਗੇ, ਫਿਰ ਬਾਹਰ ਤਾਂ ਸੁਰੱਖਿਅਤ ਹੋਣੀ ਕਦੋਂ ਹੈ?